ਦੇਖੋ, ਗ਼ਦਰੀ ਬਾਬਿਆਂ ਦਾ ਮੇਲਾ ਇੱਕ ਇਤਿਹਾਸਕ ਮੇਲਾ ਬਣ ਗਿਆ, ਜਿਹਦੇ ਵਿੱਚ ਸਾਰੇ ਪੰਜਾਬ ਦੇ ਉਹ ਜੁਝਾਰੂ ਲੋਕ ਜਿਹੜੇ ਸਾਮਰਾਜੀ ਵਿਰੋਧੀ ਕਾਰਵਾਈਆਂ ਦੇ ਖਿਲਾਫ ਲੜਦੇ ਨੇ, ਕਿਰਤੀਆਂ ਦਾ ਰਾਜ ਭਾਲਦੇ ਨੇ ਕਿਤੇ ਕੋਈ ਤੇ ਕਿਰਤੀਆਂ ਦੀ ਬੁੱਕਤ ਹੋਵੇ, ਗਰੀਬ ਗਰੀਬ ਅਮੀਰ ਦਾ ਪਾੜਾ ਨਾ ਹੋਵੇ, ਬੇਰੁਜ਼ਗਾਰੀ ਨਾ ਹੋਵੇ, ਸਾਰੇ ਲੋਕ ਖੁਸ਼ ਹੋਣ, ਉਹ ਜਿਹਾ ਸਿਸਟਮ ਭਾਲਦੇ ਨੇ ਜਿਹੜੇ ਕਿਰਤੀਆਂ ਦਾ ਜਿਹੜਾ ਝੰਡਾ ਸੀ, ਗਦਰ ਲਹਿਰ ਦਾ ਜਿਹੜਾ ਝੰਡਾ ਸੀ, ਲਾਲਨਾਮਾ ਸੀ, ਉਹ ਲੋਕਾਂ ਦੇ ਫਿੱਟ ਬੈਠ ਰਿਹਾ ਹੈ, ਪਸੰਦ ਆ ਰਿਹਾ, ਮੇਚ ਆ ਰਹੀਆਂ ਨੇ ਉਹ ਗੱਲਾਂ, ਸਾਰੀਆਂ ਗੱਲਾਂ। ਇਸ ਕਰਕੇ ਉਹ ਗੱਲਾਂ ਦਾ ਦੁਹਰਾਅ ਜਿਹੜੀ ਸਾਡੀ ਨਵੀਂ ਪੀੜ੍ਹੀ ਨੂੰ ਉਹ ਦੁਹਰਾਅ ਦੇ ਵਿੱਚ ਪਾ ਕੇ ਉੱਧਰ ਨੂੰ ਤੋਰਨ ਦਾ ਇੱਕ ਇੱਧਰੋਂ ਸੰਕੇਤ ਤਾਂ ਇੱਕ ਉਪਰਾਲਾ ਜਿਹੜਾ ਕਹਿ ਦਈਏ ਵੀ ਗਦਰ ਲਹਿਰ ਜਿਹੜਾ ਮੂਵਮੈਂਟ ਵਾਲੀ ਕਮੇਟੀ ਹੈ, ਜਿਹੜੀ ਸਾਡੀ ਗਦਰ ਹੈ, ਦੇਸ਼ ਭਗਤ ਯਾਦਗਾਰ ਕਮੇਟੀ, ਹਰ ਸਾਲ ਮਨਾਉਂਦੀ ਹੈ, ਉਹਨੂੰ ਬਹੁਤ ਤਕੜਾ ਪੰਜਾਬ ਦੇ ਵਿੱਚ ਹੁੰਗਾਰਾ ਮਿਲਦਾ ਤੇ ਕਿਰਤੀ ਲੋਕ, ਵੱਖ ਵੱਖ ਤਬਕਿਆਂ ਦੇ ਲੋਕ ਜਿਹੜੇ ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਦੇ ਨੇ, ਉਹ ਇੱਧਰ ਨੂੰ ਆਉਂਦੇ ਨੇ, ਧੂਏ ਦੇ ਇਹ ਕਾਫਲੇ ਲੰਮੇ ਹੋ ਰਹੇ ਨੇ ਤੇ ਇਹ ਬਹੁਤ ਫਾਇਦਾ ਹੈ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸੀ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹੀ ਹੈ ਵੀ ਤੁਸੀਂ ਠੀਕ ਹੈ ਬੇਰੁਜ਼ਗਾਰੀ ਦੇ ਮਾਰੇ ਹੋਏ ਹੋ, ਧੱਕੇ ਹੋਏ ਹੋ, ਰੁਜ਼ਗਾਰ ਨਹੀਂ ਹੈ, ਕਿਤੇ ਵੀ ਕੰਮ ਨਹੀਂ, ਬਾਹਰਲੇ ਦੇਸ਼ਾਂ 'ਚ ਨਹੀਂ, ਦੇਸ਼ 'ਚ ਨਹੀਂ, ਵਿਦੇਸ਼ 'ਚ ਵੀ ਨਹੀਂ ਹੈ ਨਹੀਂ। ਹੁਣ ਸਾਰੇ ਧੱਕੇ ਕੰਮ ਖਾ ਕੇ ਤੁਸੀਂ ਦੇਖਿਆ ਇਹ ਕੰਮ ਆਪਣੇ ਦੇਸ਼ ਦੇ ਵਿੱਚ ਕੰਮ ਕਿੱਧਰ ਖਤਮ ਹੋ ਗਿਆ, ਸਾਡੇ ਵਾਸਤੇ ਸਵਾਲ ਹੈ। ਸਾਡੇ ਕੰਮ ਨੂੰ ਕੌਣ ਖਾ ਗਿਆ? ਸਾਡੇ ਰੁਜ਼ਗਾਰ ਨੂੰ ਕੌਣ ਖਾ ਗਿਆ? ਸਾਡੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਕਿਉਂ ਰੋਲਣਾ ਪੈਂਦਾ? ਉਹਨਾਂ ਵਾਸਤੇ ਇਹ ਬਹੁਤ ਵੱਡਾ ਸਵਾਲ ਹੈ। ਇਸ ਕਰਕੇ ਇਹ ਗੱਲ ਹੈ ਨਹੀਂ ਵੀ ਸਾਡਾ ਰੁਜ਼ਗਾਰ ਮੁੱਕ ਗਿਆ। ਸਾਡੇ ਰੁਜ਼ਗਾਰ ਨੂੰ ਕਿਹੜੀ ਚੀਜ਼ ਖਾ ਗਈ, ਕਿਹੜੀ ਪਾਲਿਸੀ ਖਾ ਗਈ, ਕਿਹੜੀ ਨੀਤੀ ਖਾ ਗਈ, ਕਿਹੜਾ ਪ੍ਰਬੰਧ ਖਾ ਗਿਆ, ਸਾਨੂੰ ਉਹਦੇ ਖਿਲਾਫ ਸੰਘਰਸ਼ ਕਰਨ ਵਾਸਤੇ ਆਪਣੇ ਦੇਸ਼ ਨੂੰ ਬਚਾਉਣਾ ਚਾਹੀਦਾ, ਆਪਣੇ ਦੇਸ਼ ਦੀ ਡਿਵੈਲਪਮੈਂਟ ਕਰਨ ਵਾਸਤੇ, ਆਪਣੇ ਬੱਚਿਆਂ ਨੂੰ ਆਪਣੇ ਦੇਸ਼ ਦੇ ਵਿੱਚ ਰੁਜ਼ਗਾਰ ਦੇਣ ਦਾ ਸਾਰੇ ਪ੍ਰਬੰਧ। ਆਹ ਜਿਹੜਾ ਕਾਣੀ ਵੰਡ ਹੈ, ਜਿਹੜੀ ਜਿਹੜੀ ਬੇਤਰਤੀਬੀ ਵੰਡ ਹੈ, ਜਿਹੜੀ ਕਿਸੇ ਕੋਲੇ ਪੈਸਾ ਵਾਧੂ ਪਿਆ, ਕਿਸੇ ਕੋਲੇ ਪੈਸਾ ਹੈ ਹੀ ਨਹੀਂ, ਕੋਈ ਭੁੱਖਾ ਮਰ ਰਿਹਾ, ਕਿਤੇ ਨਾ ਸੜ ਰਿਹਾ, ਯਾਨੀ ਇਹ ਜਿਹੜੀ ਬੇਤਰਤੀਬੀ ਹੈ, ਇਹ ਇਹਨੂੰ ਖਤਮ ਕਰਨ ਦੀ ਖਾਤਰ ਉਪਰਾਲਾ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ ਨੌਜਵਾਨ ਪੀੜ੍ਹੀ ਨੂੰ।
ਤੁਹਾਡੀਆਂ ਭੂਮਿਕਾ ਕਿਸਾਨ ਜਿਹੜੇ ਸੰਘਰਸ਼ ਚੱਲੇ ਆਪਣੇ, ਉਹਨਾਂ ਦੇ ਵਿੱਚ ਬਹੁਤ ਵਧੀਆ ਰਹੇ, ਉਸ ਬਿਹਾਫ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨ ਮੂਵਮੈਂਟ ਦੀਆਂ ਭੂਮਿਕਾ ਦੇ ਵਿੱਚ ਜਿਹੋ ਜਿਹਾ ਸਾਡਾ ਰੋਲ ਹੈ, ਸਾਡੀ ਜਥੇਬੰਦੀ ਦਾ ਰੋਲ ਹੈ ਜੀ, ਜਿਹੋ ਜਿਹਾ ਸਾਡੇ ਹਿੱਸੇ ਆਇਆ, ਅਸੀਂ ਤੁਹਾਡੀ ਕਿਰਪਾ ਨਾਲ, ਤੁਹਾਡੇ ਭੈਣ ਭਰਾਵਾਂ ਦੀ ਕਿਰਪਾ ਨਾਲ ਅਸੀਂ ਆਪਦੇ ਉਸ ਰੋਲ ਨੂੰ ਜਿਵੇਂ ਅਸੀਂ ਲਿਖਿਆ, ਅਸੀਂ ਜਦੋਂ ਉਹਨੂੰ ਅਮਲ 'ਚ ਹੰਢਾਉਂਦੇ ਹਾਂ ਕਿਸੇ ਪ੍ਰੋਗਰਾਮ ਨੂੰ, ਉਹਦੇ ਸਿੱਟੇ ਨੇ ਜਿਹੜੇ ਸਾਰਥਕ ਨਿਕਲਦੇ ਆਏ ਨੇ ਹੁਣ ਤੱਕ। ਇਸ ਕਰਕੇ ਸਾਡੀ ਕਾਮਯਾਬੀ ਇਸ ਗੱਲ ਤੇ ਹੈ ਕਿ ਜਿਹੜੀ ਅਸੀਂ ਗੱਲ ਲੀਕ ਲਈ, ਉਹਨੂੰ ਜਦੋਂ ਅਸੀਂ ਉਹਦੇ ਸਿੱਟੇ ਕੀ ਨਿਕਲਣਗੇ, ਉਹ ਪਾਇਦਾਰ ਹੈ ਕਿ ਨਹੀਂ ਹੈ, ਜਦੋਂ ਉਹਨੂੰ ਫੀਲਡ ਦੇ ਵਿੱਚ ਲੋਕਾਂ ਤੱਕ ਲੈ ਕੇ ਜਾਂਦੇ ਹਾਂ, ਤੁਹਾਡੇ ਤੱਕ ਲੈ ਕੇ ਜਾਂਦੇ ਹਾਂ, ਉਦੋਂ ਉਹਦਾ ਰਿਜ਼ਲਟ ਹੈ ਜਿਹੜਾ ਉਹ ਤੁਸੀਂ ਕੱਢ ਕੇ ਦਿੰਦੇ ਹੋ ਸਾਨੂੰ, ਹਾਂ ਵੀ ਇਹ ਗੱਲ ਠੀਕ ਹੈ। ਜਿਹਦੇ ਕਰਕੇ ਸਾਨੂੰ ਐਂ ਲੱਗਿਆ ਵੀ ਸਾਡਾ ਪ੍ਰੋਗਰਾਮ, ਸਾਡੀ ਲਾਈਨ ਹੈ, ਜਿਹੜਾ ਸਾਡਾ ਸਿਧਾਂਤ ਹੈ ਜਾਂ ਸਾਡੇ ਅਸੂਲ ਨੇ, ਸਾਡਾ ਕੰਮ ਕਰਨ ਦਾ ਤਰੀਕਾਕਾਰ ਹੈ, ਉਹ ਲੋਕਾਂ ਦੇ ਫਿੱਟ ਬੈਠਦਾ ਤੇ ਉਹ ਲਹਿਰ ਨੂੰ ਉਤਸ਼ਾਹਤ ਕਰਨ ਦੇ ਵਿੱਚ ਕੰਮ ਬਹੁਤ ਕਾਮਯਾਬ ਹੁੰਦਾ। ਇਹੀ ਸਾਨੂੰ ਹੌਸਲਾ, ਇਹੀ ਸਾਨੂੰ।